ਮਹਾਰਾਜ ਨੇ ਬਖਸ਼ੀ, ਬਾਬਾ ਦੀਪ ਸਿੰਘ ਖੰਡੇ ਵਾਲੇ ਨੇ ਮੈਨੂੰ ਸਤਾਰਾਂ ਸਾਲ ਤੋਂ ਸੇਵਾ ਬਖਸ਼ੀ, ਅਸੀਂ ਕਰਦੇ ਆ ਰਹੇ ਹਾਂ ਜੀ। ਪਹਿਲੇ ਅੰਦਰ ਕਰੀਦੀ ਸੀ ਜਲ ਤੇ, ਹੁਣ ਇੱਥੇ ਲਾਤੀ ਬਾਬਾ ਜੀ ਨੇ ਸੇਵਾ, ਇੱਥੇ ਕਰੀਦੀ ਹੈ ਜੀ। ਵੀ ਅੱਜ ਪ੍ਰਾਪਤ ਹੋਇਆ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ, ਜੋ ਵੀ ਇਹ ਧੀਆਂ ਪੁੱਤ ਕਾਰੋਬਾਰ ਬਖਸ਼ਿਆ ਉਹਨਾਂ ਨੇ, ਕਿਸੇ ਦੇ ਹੱਥ ਅੱਗੇ ਹੱਥ ਅੱਡਣ ਦੀ ਨੌਬਤ ਨਹੀਂ ਦਿੱਤੀ ਉਹਨੇ। ਜੋ ਵੀ ਅੱਜ ਬਾਬਾ ਦੀਪ ਸਿੰਘ ਦੀ ਕਿਰਪਾ ਹੈ ਜੀ ਸਾਡੇ ਤੇ ਪੂਰੀ। ਕੋਈ ਨਹੀਂ, ਮੀਂਹ ਆਵੇ ਹਨੇਰੀ ਆਵੇ, ਕੋਈ ਦਿੱਕਤ ਨਹੀਂ। ਉਹਨੇ ਐਤਵਾਰ ਸਾਨੂੰ ਇਸ ਲਈ ਦਿੱਤਾ ਆ ਕਿ ਅਸੀਂ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰ ਸਕੀਏ। ਵਾਰੀ ਆਉਣਾ ਵਾ ਤੇ ਹਰ ਵਾਰ ਜਿੰਨੀ ਦੇਰ ਤੱਕ ਸਾਹ ਹੈਗੇ ਆ, ਜਿੰਨੀ ਦੇਰ ਤੱਕ ਪਰਿਵਾਰ ਜੀ, ਪਰਿਵਾਰ ਉਹ ਮੇਰੀ ਵਾਈਫ ਬੈਠੇ ਆ, ਮੇਰੀ ਗੁੜੀਆ ਵਾ ਜੀ।
ਪਰਿਵਾਰ ਨਾਲ ਆਉਂਦੇ ਹੋ ਇਕੱਲੇ?
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕਿੱਥੋਂ ਆਏ ਤੁਸੀਂ?
ਮੈਂ ਜੀ ਮਜੀਠਾ ਰੋਡ ਤੋਂ ਵਾਹਿਗੁਰੂ ਜੀ।
ਤਾਂ ਅੱਜ ਹਰ ਐਤਵਾਰ ਆਉਂਦੇ ਹੋ?
ਹਾਂਜੀ, ਮੈਨੂੰ ਸਤਾਰਾਂ ਸਾਲ ਹੋ ਗਏ ਜੀ ਆਉਂਦਿਆਂ ਨੂੰ।
ਤਾਂ ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਫਿਜ਼ੀਕਲੀ ਜ਼ਰੂਰ ਥੋੜੀ ਦਿੱਕਤ ਆ, ਲੇਕਿਨ ਫਿਰ ਵੀ ਸੇਵਾ ਕਰ ਰਹੇ ਹੋ।
ਬਿਲਕੁਲ ਜੀ, ਜੋ ਮਹਾਰਾਜ ਨੇ ਬਖਸ਼ੀ, ਬਾਬਾ ਦੀਪ ਸਿੰਘ ਖੰਡੇ ਵਾਲੇ ਨੇ ਮੈਨੂੰ ਸਤਾਰਾਂ ਸਾਲ ਤੋਂ ਸੇਵਾ ਬਖਸ਼ੀ, ਅਸੀਂ ਕਰਦੇ ਆ ਰਹੇ ਹਾਂ ਜੀ। ਪਹਿਲੇ ਅੰਦਰ ਕਰੀਦੀ ਸੀ ਜਲ ਤੇ, ਹੁਣ ਇੱਥੇ ਲਾਤੀ ਬਾਬਾ ਜੀ ਨੇ ਸੇਵਾ, ਇੱਥੇ ਕਰੀਦੀ ਹੈ ਜੀ। ਜੋ ਵੀ ਅੱਜ ਪ੍ਰਾਪਤ ਹੋਇਆ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ, ਜੋ ਵੀ ਇਹ ਧੀਆਂ ਪੁੱਤ ਕਾਰੋਬਾਰ ਬਖਸ਼ਿਆ ਉਹਨਾਂ ਨੇ, ਕਿਸੇ ਦੇ ਹਥਿਆਰ ਅੱਗੇ ਹੱਥ ਅੱਡਣ ਦੀ ਨੌਬਤ ਨਹੀਂ ਦਿੱਤੀ ਉਹਨੇ। ਜੋ ਵੀ ਅੱਜ ਬਾਬਾ ਦੀਪ ਸਿੰਘ ਦੀ ਕਿਰਪਾ ਹੈ ਜੀ ਸਾਡੇ ਤੇ ਪੂਰੀ।
ਤਾਂ ਹਰ ਐਤਵਾਰ ਆਉਂਦੇ ਹੋ?
ਹਰ ਐਤਵਾਰ ਜੀ, ਹਰ ਐਤਵਾਰ।
ਤਾਂ ਕਦੇ ਦਿੱਕਤ ਨਹੀਂ ਹੁੰਦੀ ਕਿ ਇਸ-
ਕੋਈ ਨਹੀਂ ਜੀ, ਕੋਈ ਨਹੀਂ, ਮੀਂਹ ਆਵੇ, ਹਨੇਰੀ ਆਵੇ, ਕੋਈ ਦਿੱਕਤ ਨਹੀਂ। ਉਹਨੇ ਐਤਵਾਰ ਸਾਨੂੰ ਇਸ ਲਈ ਦਿੱਤਾ ਆ ਕਿ ਅਸੀਂ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰ ਸਕੀਏ। ਠੀਕ ਹੈ ਜੀ, ਆਪਾਂ ਆਪਣੇ ਕਾਰੋਬਾਰ, ਆਪਣੇ ਰੀਤੀ, ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਭੁੱਲ ਕੇ ਐਤਵਾਰ, ਹਰ ਐਤਵਾਰ ਇੱਥੇ ਹਾਜ਼ਰੀ ਭਰਨ ਜ਼ਰੂਰ ਆਈਦਾ ਜੀ।
ਤਾਂ ਹਰ ਐਤਵਾਰ ਇੱਥੇ ਬਾਹਰ ਸੇਵਾ ਕਰ, ਤਾਂ ਕੋਈ ਦਿੱਕਤ ਨਹੀਂ?
ਹਾਂਜੀ, ਬਾਹਰ ਸੇਵਾ ਕਰਦੇ ਜੀ। ਕੋਈ ਨਹੀਂ ਜੀ।
ਤੇ ਬਾਬਾ ਜੀ ਨਾਲ ਕੋਈ ਗਿਲਾ ਸ਼ਿਕਵਾ?
ਕੋਈ ਨਹੀਂ ਜੀ, ਬਾਬਾ ਨੇ ਦਿੱਤਾ ਇੰਨਾ ਕੁਛ ਆ ਵੀ ਆਪਾਂ ਨੂੰ ਗਿਲੇ ਸ਼ਿਕਵੇ ਵਾਲੀ ਕੋਈ ਗੱਲ ਹੀ ਨਹੀਂ ਦਿੱਤੀ ਉਹਨਾਂ ਨੇ ਨੂੰ ਵੀ ਆਪਾਂ ਉਹਨਾਂ ਨਾਲ ਗਿਲਾ ਸ਼ਿਕਵਾ ਕਰੀਏ। ਜੋ ਵੀ ਬਾਕੀ ਬਾਬਾ ਜੀ ਦੀ ਰਹਿਮਤ, ਆਪਾਂ ਹਾਜ਼ਰ ਆ ਜੀ।
ਇਸੇ ਤਰ੍ਹਾਂ ਹਰ ਵਾਰ ਆਉਂਦੇ ਹੋ?
ਹਰ ਵਾਰ ਹੀ ਆਉਣਾ ਵਾ ਤੇ ਹਰ ਵਾਰ ਜਿੰਨੀ ਦੇਰ ਤੱਕ ਸਾਹ ਹੈਗੇ ਆ, ਜਿੰਨੀ ਦੇਰ ਤੱਕ।
ਪਰਿਵਾਰ ਨਾਲ ਆਉਂਦੇ ਹੋ, ਇਕੱਲੇ?
ਪਰਿਵਾਰ ਜੀ, ਪਰਿਵਾਰ। ਉਹ ਮੇਰੀ ਵਾਈਫ ਬੈਠੇ ਆ, ਮੇਰੀ ਗੁੜੀਆ ਵਾ ਜੀ। ਹਾਂਜੀ।
ਗੁੜੀਆ, ਹਰ ਵਾਰੀ ਆਉਂਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹਰ ਵਾਰੀ ਆਉਂਦੇ ਆ।
ਕੀ ਕਰਦੇ ਹੋ, ਸਟੱਡੀ ਕਰਦੇ ਹੋ?
ਯੈਸ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਥਰਡ।
ਥਰਡ। ਹਰ ਸੰਡੇ ਨੂੰ ਆਉਂਦੇ ਹੋ, ਕਿਤੇ ਹੋਰ ਜਾਣ ਦਾ ਦਿਲ ਨਹੀਂ ਕਰਦਾ?
ਹਰ ਸੰਡੇ ਨੂੰ ਆਉਂਦੇ ਆ।
ਵਧੀਆ ਲੱਗਦਾ ਗੁਰੂ ਘਰ ਆ ਕੇ?
ਵਧੀਆ ਲੱਗਦਾ ਹੈ। ਬਸ ਮੈਂ ਇਹੋ ਹੀ ਚਾਹੁੰਦੀ ਮੇਰੇ ਮੰਮਾ ਪਾਪਾ ਦੀ ਲੰਮੀ ਲੰਮੀ ਉਮਰ ਹੋਵੇ। ਮੇਰੀ ਉਮਰ ਵੀ ਮੇਰੇ ਮੰਮਾ ਪਾਪਾ ਨੂੰ ਲੱਗ ਜੇ ਬਸ।
ਤਾਂ ਬੱਚੀ ਦੇ ਬੜੇ ਨੇਕ ਵਿਚਾਰ ਨੇ ਜੀ, ਕਹਿੰਦੇ ਮੇਰੀ ਉਮਰ ਜਿਹੜੀ ਆ ਮੇਰੇ ਮੰਮੀ ਪਾਪਾ ਨੂੰ ਲੱਗੇ।
ਵਾਹਿਗੁਰੂ ਜੀ, ਜੋ ਜੋ ਮੇਰੇ ਕੋਲ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਨੇ ਸੁਮੱਤ ਬਖਸ਼ੀ ਆ, ਇਹ ਉਹ ਵਿਚਾਰ ਪੇਸ਼ ਕਰ ਰਿਹਾ ਜੀ।
ਪਾਪਾ ਆ ਗਏ।
ਹਾਂਜੀ।